ਵਾਸਤੇ ਪਠਾਨਕੋਟ ਪਹੁੰਚੇ ਹੋ, ਕੀ ਹੈਗਾ ਮੇਨ ਕਾਰਨ ਚੈਕਿੰਗ ਦਾ ਵਿਸ਼ੇ?
ਮੇਨ ਕਾਰਨ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਨਾ, ਉਹਦੇ ਸੰਬੰਧੀ ਅਸੀਂ ਹਰ ਸਟੇਸ਼ਨ ਦੇ ਉੱਪਰ ਚੈਕਿੰਗ ਚੱਲ ਰਹੀ ਸਾਡੀ। ਪਿੱਛੇ ਸਾਡੇ ਫੋਰਸ ਨੇ, ਜੀਆਰਪੀ ਨੇ ਲੁਧਿਆਣੇ 'ਚ ਵੀ 16 ਕਿਲੋ ਅਫੀਮ ਫੜੀ ਸੀ। ਪਿਛਲੇ ਹਫਤੇ ਇਹਨਾਂ ਨੇ ਵੀ 1 ਕਿਲੋ ਪਠਾਨਕੋਟ 700 ਗ੍ਰਾਮ ਇਹਨਾਂ ਨੂੰ ਫੜੀ ਹੈ। ਇਸ ਤਰੀਕੇ ਨਾਲ ਨਸ਼ੇ ਜਿਹੜੇ ਆ, ਉਹਨੂੰ ਸਾਡਾ ਟੀਚਾ ਵੀ ਉਹਨੂੰ ਖਤਮ ਕੀਤਾ ਜਾਏ। ਦੂਜਾ ਸਾਡਾ ਐਂਟੀ ਸੈਬੋਟੇਜ ਤਰੀਕੇ ਨਾਲ ਅਸੀਂ ਚੈੱਕ ਕਰ ਰਹੇ ਹਾਂ ਸਾਰਿਆਂ ਨੂੰ, ਕੋਈ ਬੈਗ ਦੇ ਵਿੱਚ ਕੋਈ ਨਜਾਇਜ਼ ਕੋਈ ਅਸਲਾ ਜਾਂ ਕੋਈ ਪਦਾਰਥ ਇੱਦਾਂ ਦਾ ਨਾ ਹੋਏ ਜਿਹਦੇ ਨਾਲ ਐਂਟੀ ਸੈਬੋਟੇਜ ਕੋਈ ਖਤਰਾ ਪੈਦਾ ਹੋ ਜਾਏ, ਉਸੇ ਨੂੰ ਦੇਖ ਕੇ ਅਸੀਂ ਚੈੱਕ ਕਰ ਰਹੇ ਹਾਂ। ਮੈਂ ਪਿੱਛੇ ਚੈੱਕ ਕਰਦਾ ਆਇਆ, ਚਲਾਂਗ, ਟਾਂਡਾ, ਮੁਕੇਰੀਆ, ਭੰਗਾਲਾ, ਇਹ ਵੀ ਸਟੇਸ਼ਨ ਸਾਰੇ ਚੈੱਕ ਕੀਤੇ ਨੇ। ਪੁਲਿਸ ਨੂੰ ਹਦਾਇਤ ਕੀਤੀ ਹੈ ਕਿ ਅਲਰਟ ਹੋ ਕੇ ਡਿਊਟੀ ਕਰਨ।
ਸਰ, ਦੇਖਿਆ ਗਿਆ ਕਿ ਪਠਾਨਕੋਟ ਇੱਕ ਸੈਂਸਿਟਿਵ ਇਲਾਕਾ ਹੈਗਾ, ਲਾਗੇ ਬਾਰਡਰਸ ਪੈਂਦੇ ਆ। ਪਿੱਛੇ ਜਿਹੇ ਪਾਕਿਸਤਾਨ ਵੱਲੋਂ ਜਿਹੜਾ ਹਮਲਾ ਕੀਤਾ ਗਿਆ, ਉਹ ਵੀ ਪਠਾਨਕੋਟ ਕਾਫੀ ਸੈਂਸਿਟਿਵ ਰਿਹਾ। ਉਸ ਨੂੰ ਲੈ ਕੇ ਕਿਸ ਤਰੀਕੇ ਦੀ ਜਿਹੜੀ ਹੈ ਪਠਾਨਕੋਟ ਸਟੇਸ਼ਨ ਤੇ ਜਿਹੜੀ ਸੁਰੱਖਿਆ ਦੇ ਪ੍ਰਬੰਧ ਹੈ?
ਜੀਆਰਪੀ ਪੁਲਿਸ ਤੇ ਆਰਪੀਐਫ ਪੁਲਿਸ ਜਿਹੜੀ ਆ ਪੂਰੀ ਮਿਹਨਤ ਦੇ ਨਾਲ ਡਿਊਟੀ ਕਰ ਰਹੀ ਆ ਤੇ ਇਹ ਕੋਈ ਅਣਸੁਖਾਵੀਂ ਘਟਨਾ ਨਹੀਂ ਹੋ ਸਕਦੀ ਪਠਾਨਕੋਟ।
ਸਰ, ਕੁਝ ਦੇਖਿਆ ਗਿਆ ਕਿ ਕੁਝ ਓਪਨ ਏਰੀਆਜ਼ ਵੀ ਹੈਗੇ ਆ ਸਟੇਸ਼ਨ ਦੇ ਦੂਜੇ ਪਾਸੇ, ਕਈ ਖੁੱਲੇ
ਉਹਦੇ ਲਈ ਪ੍ਰਪੋਜ਼ਲ ਚੱਲ ਰਹੀ ਹੈ, ਲਿਖ ਕੇ ਭੇਜਿਆ ਹੋਇਆ, ਚਾਰ ਦੀਵਾਰੀ ਸ਼ਾਇਦ ਜਲਦੀ ਹੋ ਜਾਏ, ਉਹਦੇ ਲਈ ਲਿਖ ਕੇ ਭੇਜਿਆ।
ਠੀਕ ਹੈ ਜੀ।